ਸਾਰਿਆਂ ਨੂੰ ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਬਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾ ਰਿਹਾ। ਬਹੁਤ ਵੱਡੀ ਖੁਸ਼ਖਬਰੀ ਆ ਆਪਣੇ ਪੰਜਾਬ ਸਿੱਖ ਨੌਜਵਾਨਾਂ ਵਾਸਤੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਸਿੱਧਾ ਪੰਜਾਬ ਦੇ ਵਿੱਚ ਐਂਟਰੀ ਹੋਈ ਆ ਅੰਮ੍ਰਿਤਪਾਲ ਸਿੰਘ ਦੀ, ਤੇ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਆ, ਜੋ ਸੱਤ ਜਣੇ ਦੱਸਿਆ ਗਿਆ, ਤੇ ਉਹਨਾਂ ਤੋਂ ਵੀ ਐਨਐਸਏ ਟੁੱਟਣ ਜਾ ਰਹੀ ਆ। ਤਾਂ ਜਿਹੜੀ ਗੱਲ ਕਰੀਏ ਹੁਣ ਅੰਮ੍ਰਿਤਪਾਲ ਦੀ, ਜੋ ਇੱਕ ਅਜਨਾਲਾ ਕਾਂਡ ਹੁੰਦਾ, ਉਹਦੇ ਇੱਕ ਕਾਫਲਾ ਜਿਹੜਾ ਇਹਦੇ ਸਾਰੇ ਸਾਥੀ ਆ ਜਿਹੜੇ ਦੱਸਿਆ ਗਿਆ ਸੱਤ, ਉਹਨਾਂ ਤੋਂ ਵੀ ਐਨਐਸਏ ਹਟ ਗਈ ਆ ਤੇ ਬਹੁਤ ਜਲਦ ਅੰਮ੍ਰਿਤਪਾਲ ਸਿੰਘ ਵੀ ਰਿਹਾ ਹੋਣ ਜਾ ਰਿਹਾ ਪੰਜਾਬ ਦੇ ਵਿੱਚ। ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਪੰਜਾਬ ਦੇ ਵਿੱਚ ਇਹਦੇ ਸਾਥੀਆਂ ਸਮੇਤ, ਜੋ ਕਿ ਇੱਕ ਇਹਨਾਂ ਦੀ ਪੂਰੀ ਜਾਣਕਾਰੀ ਵਾਸਤੇ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ। ਜੋ ਕਿ ਅਜਨਾਲਾ ਇੱਕ ਕਾਂਡ ਹੋਇਆ ਸੀ, ਉੱਥੇ ਇਹਨਾਂ ਦੇ ਜਿਹੜੇ ਸਾਥੀ ਸੀਗੇ ਤੇ ਜਿਹੜੇ ਸੱਤ ਜਣੇ ਦੱਸੇ ਗਿਆ, ਉਹਨਾਂ ਚੋਂ ਗ੍ਰਿਫਤਾਰ ਹੋਏ ਆ ਤੇ ਅੰਮ੍ਰਿਤਪਾਲ ਉਦੋਂ ਫਰਾਰ ਸੀ। ਤਾਂ ਪੂਰੀ ਜਾਣਕਾਰੀ ਵਾਸਤੇ ਜੋ ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਪੰਜਾਬ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਜਾ ਰਿਹਾ, ਇਹਦੇ ਵਿੱਚ ਪੰਜਾਬ ਦੇ ਵਾਸਤੇ ਬਹੁਤ ਵੱਡੀ ਇੱਕ ਖੁਸ਼ਖਬਰੀ ਆ। ਤਾਂ ਜੋ ਸਾਡੇ ਪੰਜਾਬ ਦੇ ਜਿਹੜੇ ਸਿੱਖ ਨੌਜਵਾਨਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਰਿਹਾ ਹੋਊ, ਕਦੋਂ ਬਾਹਰ ਆਉਣਗੇ, ਤਾਂ ਬਾਈ ਜਿਹੜੀ ਹੁਣ ਆਪਾਂ ਬਹੁਤ ਵੱਡੀ ਖੁਸ਼ਖਬਰੀ ਇਹ ਆ, ਪਹਿਲੀ ਗੱਲ ਦੱਸਦੇ ਆ ਤੁਹਾਨੂੰ, ਜਿਹੜੀ ਐਨਐਸਏ ਲੱਗੀ ਸੀ ਉਹਦੇ ਸਾਥੀਆਂ ਤੇ, ਜਿਹੜੇ ਸੱਤ ਜਣੇ ਦੱਸਿਆ ਗਿਆ ਜਦੋਂ ਅਜਨਾਲਾ ਕਾਂਡ ਹੋਇਆ ਥਾਣੇ ਦੇ ਉੱਤੇ, ਤਾਂ ਉਹ ਵੀ ਟੁੱਟਣ ਜਾ ਰਹੀ ਆ। ਤਾਂ ਜਿਹੜਾ ਅੰਮ੍ਰਿਤਪਾਲ ਸਿੰਘ ਆ, ਤਾਂ ਇਹਨਾਂ ਤੇ ਵੀ ਐਨਐਸਏ ਜਿਹੜੀ ਲੱਗੀ ਸੀ ਉਹ ਵੀ ਟੁੱਟਣ ਜਾ ਰਹੀ ਹੈ। ਬਹੁਤ ਜਲਦ ਬਾਹਰ ਆਉਣ ਜਾ ਰਹੇ ਆ ਅੰਮ੍ਰਿਤਪਾਲ ਸਿੰਘ, ਕਿਉਂਕਿ ਜਿਹੜੇ ਸਾਡੇ ਸਿੱਖ ਨੌਜਵਾਨਾਂ ਨੂੰ ਇੰਤਜ਼ਾਰ ਸੀ ਉਹ ਪੂਰਾ ਹੋਣ ਜਾ। ਵਿਰੋਧੀ ਲੋਕਾਂ ਦੇ ਜੋ ਕਿ ਬਾਈ ਦਿਲਾਂ ਦੇ ਵਿੱਚ ਅੱਗ ਲੱਗ ਚੁੱਕੀ, ਕਿਉਂਕਿ ਜਦੋਂ ਖਬਰ ਆਈ ਆ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਐਨਐਸਏ ਟੁੱਟਣ ਜਾ ਰਹੀ ਉਹਦੇ ਸਾਥੀਆਂ ਦੀ, ਤਾਂ ਜੋ ਅੰਮ੍ਰਿਤਪਾਲ ਦੇ ਸਿੰਘ ਦੇ ਜੋ ਨਾਲ ਦੇ ਤੇ ਬਾਕੀ ਜਿਹੜੇ ਉਹਨਾਂ ਦੇ ਉੱਤੇ ਦੋਸ਼ ਲੱਗੇ, ਇਹ ਝੂਠੇ ਸਾਬਤ ਹੁੰਦੇ ਨਜ਼ਰ ਆਉਂਦੇ ਆ। ਤਾਂ ਜਿੰਨੇ ਵੀ ਅੰਮ੍ਰਿਤਪਾਲ ਸਿੰਘ ਤੇ ਦੋਸ਼ ਲੱਗੇ ਸੀ, ਤਾਂ ਜਿਹਦੇ ਵਿੱਚ ਹੁਣ ਇਹ ਪਿੱਛੇ ਹਟਦੇ ਨਜ਼ਰ ਆਉਂਦੇ ਆ। ਤੇ ਜਿਹੜੀ ਗੱਲ ਹੁਣ ਕਰੀਏ ਆਪਾਂ ਅੰਮ੍ਰਿਤਪਾਲ ਸਿੰਘ ਦੇ ਉੱਤੇ, ਜਿਹੜੇ ਹੁਣ ਇਹਨਾਂ ਦੇ ਵਿਰੋਧੀ, ਉਹਨਾਂ ਦੇ ਦਿਲਾਂ ਦੇ ਵਿੱਚ ਅੱਗ ਲੱਗ ਚੁੱਕੀ। ਤੇ ਜਿਹੜੀ ਗੱਲ ਕਰੀਏ ਹੁਣ ਆਪਾਂ ਅੰਮ੍ਰਿਤਪਾਲ ਸਿੰਘ ਜਿਹੜਾ ਅਜਨਾਲਾ ਕਾਂਡ ਹੋਇਆ ਸੀ, ਉਹਦੀ ਜਾਣਕਾਰੀ ਵਾਸਤੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਪੰਜਾਬ ਲਿਆਂਦਾ ਜਾ ਰਿਹਾ। ਤਾਂ ਬਹੁਤ ਵੱਡੀ ਖੁਸ਼ਖਬਰੀ ਇਹ ਆਪਣੇ ਪੰਜਾਬ ਸਿੱਖ ਨੌਜਵਾਨਾਂ ਤੋਂ ਵਾਸਤੇ, ਜੋ ਕਿ ਬਈ ਹਰ ਰੋਜ਼ ਅਪਡੇਟ ਆਉਂਦੀ ਰਹਿੰਦੀ ਸੀ, ਅੰਮ੍ਰਿਤਪਾਲ ਸਿੰਘ ਅੱਜ ਆਉਣਗੇ, ਅੱਜ ਆਉਣਗੇ, ਜੋ ਅੱਜ ਪੰਜਾਬ ਦੇ ਵਿੱਚ ਉਹਨਾਂ ਦੀ ਐਂਟਰੀ ਆ ਤੇ ਬਹੁਤ ਜਲਦ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਰਿਹਾ ਵੀ ਹੋਣਗੇ, ਕਿਉਂਕਿ ਜਿਹੜੇ ਉਹਨਾਂ ਦੇ ਸਾਥੀ ਹੈਗੇ ਤਾਂ ਉਹ ਵੀ ਨਾਲ ਨਾਲ ਬਾਹਰ ਆਉਣਗੇ। ਤਾਂ ਜਿਹੜੀ ਹੁਣ ਪੰਜਾਬ ਦੇ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਇਹ ਹੈਗੀ, ਐਨਐਸਏ ਟੁੱਟਣ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਦੀ। ਤਾਂ ਜਿਹੜਾ ਕਿ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਕਿਉਂਕਿ ਹਰ ਰੋਜ਼ ਦੁਆਵਾਂ ਹੁੰਦੀਆਂ ਸੀ ਅੰਮ੍ਰਿਤਪਾਲ ਅੱਜ ਆਉਣਗੇ ਬਾਹਰ, ਅੱਜ ਆਉਣਗੇ। ਤਾਂ ਕਈ ਅਪਡੇਟ ਆਪਾਂ ਦੇਖਦੇ ਸੀ, ਹਰ ਰੋਜ਼ ਆਉਂਦੀ ਰਹਿੰਦੀ ਆ ਹਫ਼ਤੇ ਵਿੱਚ। ਤਾਂ ਜਿਹੜਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਉਹਦੇ ਵਕੀਲ ਦਾ, ਮਾਨ ਸਿੰਘ ਖਾਰਾ ਤੇ ਜੋ ਹਰਪਾਲ ਸਿੰਘ ਖਾਰਾ, ਬਹੁਤ ਵੱਡਾ ਯੋਗਦਾਨ ਉਹਨਾਂ ਦਾ ਹੈਗਾ ਬਾਹਰ ਲਿਆਉਣ ਦੇ ਵਿੱਚ, ਕਿਉਂਕਿ ਉਹਨਾਂ ਦੇ ਜੋ ਐਨਐਸਏ ਲੱਗੀ ਸੀ ਉਹ ਵੀ ਟੁੱਟਣ ਜਾ ਰਹੀ ਆ। ਤੇ ਜਿਹੜਾ ਉਹਨਾਂ ਦੇ ਵਕੀਲ ਦਾ ਇਹ ਕਹਿਣਾ ਹੈਗਾ ਵੀ ਜਿਹੜਾ ਇੱਕ ਅਜਨਾਲਾ ਕਾਂਡ ਹੋਇਆ ਸੀ, ਉਹਦਾ ਕਰਕੇ ਉਹਦੇ ਸਾਥੀਆਂ ਨੂੰ ਤੇ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾ ਰਿਹਾ ਡਿਬਰੂਗੜ੍ਹ ਜੇਲ੍ਹ ਤੋਂ। ਤਾਂ ਬਈ ਪੰਜਾਬ ਦੇ ਵਿੱਚ ਹੁਣ ਜੇ ਗੱਲ ਕਰੀਏ ਆਪਾਂ, ਵਿਰੋਧੀਆਂ ਦੇ ਦਿਲਾਂ ਦੇ ਵਿੱਚ ਅੱਗ ਲੱਗ ਚੁੱਕੀ ਤੇ ਜਿਹੜਾ ਸੀਐਮ ਭਗਵੰਤ ਮਾਨ ਆ, ਤਾਂ ਉਹਨੂੰ ਤਾਂ ਅੱਜ ਨੀਂਦ ਹੀ ਨਹੀਂ ਆਉਣੀ ਪਹਿਲਾ ਨੰਬਰ ਤਾਂ ਜੇ ਕਹੀਏ ਤਾਂ, ਕਿਉਂਕਿ ਸੀਐਮ ਭਗਵੰਤ ਮਾਨ ਦੀ ਹੋਸ਼ ਉੱਡ ਗਏ ਇਹ ਖਬਰ ਸੁਣ ਕੇ। ਆਪਣੇ ਵੱਲੋਂ ਉਹ ਇੱਕ ਵਾਰ ਸੁੱਚਾ ਜਿਹਾ ਜ਼ਰੂਰ ਹੋ ਰਿਹਾ, ਕਹਿ ਰਿਹਾ ਵੀ ਜੋ ਕਾਨੂੰਨ ਮੁਤਾਬਕ ਇਹਨਾਂ ਦੇ ਉੱਤੇ ਜੀ ਜੋ ਕਾਨੂੰਨ ਨੇ ਜਿੰਨੀ ਕਿ ਆਪਣੇ ਵੱਲੋਂ ਇਨਕੁਆਇਰੀ ਹੋਣੀ ਚਾਹੀਦੀ ਆ, ਉਹ ਕਰ ਰਹੇ ਆ। ਆਪਣੇ ਵੱਲੋਂ ਪ੍ਰਕਿਰਿਆ ਜੀ ਪੂਰੀ ਜ਼ਰੂਰ ਕੀਤੀ ਆ। ਅੰਮ੍ਰਿਤਪਾਲ ਸਿੰਘ ਬਾਰੇ ਉਹਨਾਂ ਨੇ ਦੋ ਚਾਰ ਜੋ ਸ਼ਬਦ ਕਹਤੇ ਆ, ਬਿਆਨ ਅੱਜ ਦੇ ਆਏ ਆ ਜੋ ਸੀਐਮ ਭਗਵੰਤ ਮਾਨ ਦੇ, ਆਪਣੇ ਵੱਲੋਂ ਕਿਹਾ ਗਿਆ ਵੀ ਜੋ ਇਹਨਾਂ ਦੇ ਉੱਪਰ ਕਾਨੂੰਨ ਬੰਨੀਓ, ਆਪਣੇ ਬੰਨੀਓ ਜੋ ਪ੍ਰਕਿਰਿਆ ਹੁੰਦੀ ਹੈ ਜਿਹੜੀ ਮਾੜੀ ਮੋਟੀ ਜੀ, ਉਹ ਕਰ ਚੁੱਕੇ। ਕਹਿਣ ਦਾ ਮਤਲਬ ਕਿਹਾ ਗਿਆ ਵੀ ਬਹੁਤ ਚੰਗੀ ਗੱਲ ਆ, ਅੰਮ੍ਰਿਤਪਾਲ ਸਿੰਘ ਬਾਹਰ ਆ ਰਿਹਾ। ਇਹ ਸੀਐਮ ਭਗਵੰਤ ਮਾਨ ਦਾ ਕਹਿਣਾ ਜੋ ਆਪਣੇ ਬੰਨੀਓ ਉਹਨਾਂ ਦੇ ਬਿਆਨ ਰੱਖੇ ਗਏ ਆ। ਪਰ ਅੰਦਰਲੇ ਅੰਦਰਲੇ ਦਿਲ 'ਚੋਂ ਉਹ ਆਪਣੇ ਬੰਨੀਓ ਮੱਚ ਰਹੇ ਆ ਵੀ ਅੰਮ੍ਰਿਤਪਾਲ ਸਿੰਘ ਕਿਉਂ ਆ ਗਿਆ ਬਾਹਰ। ਅੰਦਰੋਂ ਉਹਨਾਂ ਦਾ ਤਹਿਸ ਮਹਿਸ ਹੋ ਚੱਲਿਆ, ਕਿਉਂਕਿ ਉਹਨਾਂ ਨੂੰ ਪਤਾ ਜੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਆ ਗਿਆ ਤਾਂ ਸਾਨੂੰ ਕੌਣ ਪੁੱਛੂ। ਬਿਆਨ ਤਾਂ ਉਹਨਾਂ ਨੇ ਜ਼ਰੂਰ ਦਿੱਤੇ ਇੱਕ ਆ ਕੇ ਮੀਡੀਆ ਸਾਹਮਣੇ ਵੀ ਅੰਮ੍ਰਿਤਪਾਲ ਜੋ ਜੀ ਕਾਨੂੰਨ ਮੁਤਾਬਕ ਉਹਨਾਂ ਦੇ ਉੱਤੇ ਜੋ ਇਹ ਹੋ ਰਹੀ ਹੈ, ਜਿੰਨਾ ਕੁ ਵੀ ਉਹਨਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਆ, ਉਹ ਕਾਨੂੰਨ ਮੁਤਾਬਕ ਉਹਨਾਂ ਤੇ ਹੋ ਰਿਹਾ। ਪਰ ਜੋ ਸਾਡੇ ਵੱਲੋਂ ਇਹੀ ਹੈਗਾ ਵੀ ਅੰਮ੍ਰਿਤਪਾਲ ਸਿੰਘ ਨੂੰ ਇੱਕ ਬਹੁਤ ਵਧੀਆ ਅਸੀਂ ਮੰਨਦੇ ਆ ਵੀ ਚਲੋ ਆ ਰਿਹਾ, ਰਿਹਾ ਹੋਣ ਜਾ ਰਹੀ ਆ, ਐਨਐਸਏ ਟੁੱਟਣ ਜਾ ਰਹੀ ਆ। ਉਹ ਆਪਣੇ ਵੱਲੋਂ ਉਹਨਾਂ ਨੇ ਦੋ ਚਾਰ ਬਿਆਨ ਰੱਖੇ ਆ ਜੋ ਮੀਡੀਆ ਦੇ ਵਿੱਚ ਆ ਕੇ, ਤੇ ਪਰ ਅੰਦਰੋਂ ਉਹਨਾਂ ਦਾ ਜਿਵੇਂ ਤੁਸੀਂ ਜਾਣਦੇ ਹੋ ਆ, ਕਿਉਂਕਿ ਪੰਜਾਬ ਸਰਕਾਰ ਦਾ ਤਾਂ ਇੱਕ ਹੱਥ ਆ ਇਹਨਾਂ ਨੂੰ ਫਸਾਉਣ ਵਾਸਤੇ ਅੰਮ੍ਰਿਤਪਾਲ ਸਿੰਘ ਨੂੰ। ਤਾਂ ਹੁਣ ਬਹੁਤ ਜਲਦ ਇਹਨਾਂ ਦੇ ਸੁਪਨੇ ਟੁੱਟਣ ਜਾ ਰਹੇ ਜਿਹੜੇ ਵਿਰੋਧੀ ਲੋਕ ਆ ਵੀ ਇਹਨਾਂ ਨੂੰ, ਕਿਉਂਕਿ ਇਹ ਸੀ ਇੱਕ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਆਇਆ ਸੀ ਵੀ ਮੇਰੀ ਸਰਕਾਰ 'ਚ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆ ਸਕਦਾ। ਇਹ ਸੀਐਮ ਭਗਵੰਤ ਮਾਨ ਦਾ ਕਹਿਣਾ, ਜਿਹੜਾ ਅੱਜ ਮੀਡੀਆ ਦੇ ਵਿੱਚ ਆ ਕੇ ਕਹਿੰਦਾ ਵੀ ਜੋ ਜੀ ਅੰਮ੍ਰਿਤਪਾਲ ਸਿੰਘ ਵਧੀਆ ਚੰਗੀ ਗੱਲ ਆ ਵੀ ਬਾਹਰ ਆਉਣ ਜਾ ਰਹੇ ਆ, ਪਰ ਜਿੰਨੀ ਕੁ ਉਹਨਾਂ ਦੇ ਉੱਤੇ ਕਾਨੂੰਨ ਮੁਤਾਬਕ ਜੋ ਹੁੰਦੀ ਹੈਗੀ ਸਜ਼ਾ ਤਾਂ ਉਹ ਮਿਲਣੀ ਚਾਹੀਦੀ ਸੀ। ਚਲੋ ਜੋ ਇਹਨਾਂ ਦੇ ਦੋਸ਼ ਜਿਹੜੇ ਇਹਨਾਂ ਦੇ ਅਜਨਾਲਾ ਕਾਂਡ ਹੋਏ ਸੀ ਤਾਂ ਅੰਮ੍ਰਿਤਪਾਲ ਸਿੰਘ ਉਦੋਂ ਫਰਾਰ ਸੀ ਤੇ ਇਹ ਬਾਅਦ ਦੇ ਵਿੱਚ ਪੇਸ਼ ਹੋਏ ਆ, ਤੇ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਆ ਉਹ ਪਹਿਲਾਂ ਪੇਸ਼ ਹੋਏ ਆ, ਤੇ ਉਹਨਾਂ ਤੋਂ ਐਨਐਸਏ ਟੁੱਟਣ ਜਾ ਰਹੀ ਆ ਤੇ ਬਹੁਤ ਜਲਦ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ, ਜੋ ਕਿ ਆਪਣੇ ਭਰਾਵਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊ। ਅੱਜ ਪੰਜਾਬ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਚੱਲੀ ਬਈ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ। ਧੰਨਵਾਦ।